ਸੋ ਕੁਝ ਹੀ ਘੰਟੇ ਕਹਿ ਲਈਏ ਤਾਂ ਹੁਣ ਵੋਟਾਂ ਜਿਹੜੀਆਂ ਕਿ ਪੈਣ ਨੂੰ ਸਮਾਂ ਬਾਕੀ ਰਹਿ ਗਿਆ, ਜਿਹਦੇ ਦੇ ਵਿੱਚ ਭਾਵੇਂ ਆਪਾਂ congress ਦੀ ਗੱਲ ਕਰੀਏ ਤਾਂ ਇੱਥੇ ਭਾਰਤ ਭੂਸ਼ਣ ਆਸ਼ੂ ਜੋ ਕੈਂਡੀਡੇਟ ਹੈਗੇ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਜਿਹੜਾ ਕਿ ਪ੍ਰਗਟ ਸਿੰਘ ਪ੍ਰਚਾਰ ਕਰਨ ਲਈ ਪਹੁੰਚੇ ਨੇ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਪੂਰੀ ਰਣਨੀਤੀ, ਜਿਹੜਾ ਕਿ ਮੈਦਾਨ ਹੁਣ ਭਖਿਆ ਹੋਇਆ ਤੇ congress ਦਾ ਸਟੈਂਡ ਕੀ ਕਿੱਥੇ ਨਜ਼ਰ ਆ ਰਿਹਾ?
ਦੇਖੋ, ਸਾਡੀ ਜਿਹੜੀ ਪਾਰਟੀ ਆ, ਮਿਹਨਤ ਕੀਤੀ ਹੈਗੀ ਆ। ਅੱਜ ਸਮੇਂ ਦੀ ਡਿਮਾਂਡ ਹੈ ਕਿ ਆਸ਼ੂ ਜੀ ਨੂੰ ਜਿਤਾਈਏ ਤਾਂ ਕਿ ਓਪੋਜੀਸ਼ਨ ਸਟਰੈਂਥਨ ਹੋਵੇ, ਕਿਉਂਕਿ ਉਹਨਾਂ ਦੇ 95 ਵੀ ਹੈਗੇ ਆ, ਜੇ 96 ਵੀ ਹੋ ਜਾਣਗੇ ਤਾਂ ਉਹ ਗੁੰਗੇ ਹੀ ਆ। ਸੋ ਇਸ ਕਰਕੇ ਪੰਜਾਬ ਦਾ ਕੋਈ ਫਾਇਦਾ ਨਹੀਂ। ਅੱਜ ਦੇ ਹਾਲਾਤ ਜਿਹੜੇ ਆ, ਉਹ ਆਸ਼ੂ ਜੀ ਨੂੰ ਜਿਤਾਉਣ ਲਈ ਹੀ ਪੰਜਾਬ ਬਿਹਤਰ ਪੋਜੀਸ਼ਨ ਦੇ ਵਿੱਚ ਜਾ ਸਕਦਾ। ਸੋ ਮੈਂ ਤਾਂ ਪੰਜਾਬ ਦੀ ਗੱਲ ਕਰਦਾ ਹੁੰਨਾ, ਸੋ ਉਹਦੇ ਵਿੱਚ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਜਿਹੜਾ ਆ ਆਸ਼ੂ ਜੀ ਦਾ ਸਾਥ ਦੇਣਾ ਚਾਹੀਦਾ।
ਸੋ ਹੁਣੀ ਹੁਣੀ ਜੀ। ਸੋ ਵੱਡਾ ਮਸਲਾ ਕੀ ਦੇਖਦੇ ਹੋ ਲੁਧਿਆਣੇ ਦੇ ਵਿੱਚ ਤੁਸੀਂ ਜੇ ਪਹੁੰਚੇ, ਭਾਵੇਂ ਵਪਾਰ?
ਲੁਧਿਆਣੇ ਦੇ ਵਿੱਚ ਆ 24,000 ਏਕੜ ਜ਼ਮੀਨ ਅਕਵਾਇਰ ਕਰਨ ਲੱਗੇ ਆ, ਵਪਾਰੀਆਂ ਨੂੰ ਰੈਂਸਮ ਆ ਰਹੇ ਹੈਗੇ ਆ, ਲਾਅ ਐਂਡ ਆਰਡਰ ਦੀ ਸਥਿਤੀ ਸਭ ਤੋਂ ਮਾੜੀ ਹੈਗੀ ਆ।
ਹੂੰ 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 ਨਾਲ ਤਾਂ ਤੁਸੀਂ ਵੀ ਤਾਂ ਆਪੋਜੀਸ਼ਨ ਦੇ ਵਿੱਚ ਹੈਗੇ, ਤੁਸੀਂ ਨਹੀਂ ਕਦੇ ਮੁੱਦਾ?
ਅਸੀਂ ਪੁੱਛਦੇ ਆ, ਹੋਰ ਕੌਣ ਪੁੱਛਦਾ?
ਹੂੰ
ਜਿਹੜਾ ਮੀਡੀਆ ਆ, ਉਹ ਇਹਨਾਂ ਨੇ 90% ਖਰੀਦ ਲਿਆ। ਕੁਝ ਤੁਹਾਡੇ ਵਰਗੇ ਨੌਜਵਾਨ ਰਹਿ ਗਏ ਜਿਹੜੇ ਪੰਜਾਬ ਦੀ ਗੱਲ ਕਰਦੇ, ਅਦਰਵਾਈਜ਼ ਤਾਂ ਪੰਜਾਬ ਦੀ ਗੱਲ ਹੀ ਹੁਣੋਂ ਹਟ ਗਈ ਆ।
ਹੂੰ ਹੂੰ
ਡੈਮੋਕ੍ਰੇਸੀ ਦੇ ਵਿੱਚ ਕੱਲਾ ਓਪੋਜੀਸ਼ਨ ਦਾ ਰੋਲ ਨਹੀਂ ਹੁੰਦਾ, ਮੀਡੀਆ ਦਾ ਵੀ ਬਹੁਤ ਰੋਲ ਹੁੰਦਾ।
ਹੂੰ ਤੇ ਹੁਣ ਜਿਵੇਂ ਕਿ ਤੁਸੀਂ ਇਲੈਕਸ਼ਨਾਂ ਦੇ ਵਿੱਚ ਦਾਅਵਾ ਕਰਿਓ ਕਿ ਜਿਹੜਾ ਕਿ ਇਹ ਜ਼ਮੀਨ ਐਕਵਾਇਰ ਕੀਤੀ ਜਾਵੇਗੀ, ਫਿਰ ਪੱਕਾ ਕੀ ਇਹ ਰੋਕ ਦੋਗੇ ਕੰਮ ਨੂੰ?
ਬਿਲਕੁਲ ਰੋਕਾਂਗੇ, ਵੈਸੇ ਵੀ ਰੋਕਾਂਗੇ।
ਹੂੰ
ਇਹ ਤਾਂ ਪੰਜਾਬ ਦਾ ਉਜਾੜਾ ਕਰਨ ਲਈ, ਜਿਹੜੇ ਕਿਸਾਨਾਂ ਦਾ ਉਜਾੜਾ ਕਰਨ ਲਈ, ਕਿਉਂਕਿ ਕੁਝ ਚੰਦ ਘਰਾਣੇ ਜਿਹੜੇ ਆ ਉਹਨਾਂ ਨੂੰ ਇਹ ਜ਼ਮੀਨਾਂ ਦੇਣ ਲਈ ਕਿਸਾਨ ਦਾ ਜਿਹੜਾ ਆ ਉਹਦੇ, ਕਿਉਂਕਿ ਇੰਨੇ ਪਿੰਡਾਂ ਦਾ ਉਜਾੜਾ ਕਰਨਾ ਇਹ ਮੈਨੂੰ ਲੱਗਦਾ ਕਿਸੇ ਵੀ ਸਰਕਾਰ ਲਈ, ਪੰਜਾਬ ਲਈ ਬਿਹਤਰ ਗੱਲ ਨਹੀਂ ਹੈਗੀ।
ਹੂੰ ਸੋ ਲਗਾਤਾਰ ਜਿਹੜਾ ਕੀ ਹੈਗਾ ਸਮਨ ਚਰਚਾ ਦੇ ਵਿੱਚ ਬਣੇ ਹੋਏ ਨੇ, ਇਲੈਕਸ਼ਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਸਮਨ ਜਾਂਦੇ ਨੇ, ਪਰ ਉਸ ਦੇ ਉੱਪਰ ਹੀ ਕਾਰਵਾਈ ਹੋ ਜਾਂਦੀ ਹੈ। ਕੀ ਲੱਗਦਾ ਕਿ ਸਾਖ ਖਰਾਬ ਕਰਨ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ?
ਤੇ ਹੋਰ ਕੀ ਕਾਹਦੇ ਲਈ? ਤੁਹਾਨੂੰ ਨਹੀਂ ਲੱਗਦਾ ਵੀ ਇਹ ਕੋਈ ਐਸਐਸਪੀ ਇਦਾਂ ਕੋਈ ਸਮਨ ਦੇ ਸਕਦਾ ਹੈਗਾ?
ਸੋ ਇਸ ਦਾ ਕੋਈ ਅਸਰ ਪਵੇਗਾ ਲੱਗਦਾ ਇਲੈਕਸ਼ਨ ਤੇ?
ਮੈਂ ਕਹਿੰਦਾ ਉਲਟਾ ਅਸਰ ਪਿਆ ਸਰਕਾਰ ਦੇ ਉੱਤੇ।